ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ? ਠੀਕ ਠਾਕ ਜੀ? ਅੱਜ ਆਪਾਂ ਗੱਲ ਕਰਨ ਲੱਗੇ ਹਾਂ ਕਿ ਜਦੋਂ ਆਪਣੇ ਪੈਸੇ ਆਪਾਂ ਕਿਸੇ ਕੋਲ ਉਧਾਰ ਮੰਗੀਏ ਤਾਂ ਅੱਗਿਓਂ ਕੀ ਆਂਹਦੇ ਆ। ਸੋ ਲੋਕ ਉਧਾਰ ਪੈਸੇ ਚਲੋ ਦੇਣੇ ਚਾਹੀਦੇ ਆ, ਲੈਣ ਦੇਣ ਬਣਿਆ ਰਹਿੰਦਾ ਵਾ, ਕੋਈ ਗੱਲ ਨਹੀਂ, ਆਈ ਚਲਾਈ ਬਣੀ ਰਹਿੰਦੀ ਆ। ਪਰ ਆਪਾਂ ਜਦੋਂ ਆਪਣੇ ਪੈਸੇ ਆਪਾਂ ਕਿਸੇ ਕੋਲ ਮੰਗਦੇ ਨਾ, ਤੇ ਅੱਗੇ ਲੋਕ ਪਤਾ ਕੀ ਕਹਿੰਦੇ? ਦੇ ਦਾਂਗੇ, ਭੱਜ ਚੱਲੇ ਆ, ਤੂੰ ਤਾਂ ਯਾਰ ਤੰਗ ਹੀ ਬੜਾ ਕੀਤਾ, ਤੂੰ ਤੰਗ ਜ਼ਿਆਦਾ ਕਰਨ ਲੱਗ ਪਿਆ ਯਾਰ, ਇੱਦਾਂ ਲੋਕ ਆਂਹਦੇ ਆ। ਸੋ ਗੱਲ ਇਹੋ ਹੀ ਆ ਕਿ ਜਦੋਂ ਬੰਦੇ ਨੇ ਪੈਸੇ ਲੈਣੇ ਹੋਵੇ ਉਦੋਂ ਮੂੰਹ ਹੋਰ ਹੁੰਦਾ ਵਾ ਲੋਕਾਂ ਦਾ, ਅਤੇ ਜਦੋਂ ਆਪਣੇ ਪੈਸੇ ਕਿਸੇ ਕੋਲ ਮੰਗੀਏ ਤਾਂ ਉਦੋਂ ਆਹ ਗੱਲਾਂ ਕਰਦੇ ਆ ਕਿ ਆਪਾਂ ਭੱਜ ਚੱਲੇ ਹਾਂ, ਹੈਂ, ਤੂੰ ਯਾਰ ਤੰਗ ਹੀ ਬੜਾ ਕਰਦਾ ਵਾ। ਇਵੇਂ ਦੀਆਂ ਲੋਕ ਗੱਲਾਂ ਕਰਕੇ ਨਾ ਬੰਦੇ ਦਾ ਵਿਸ਼ਵਾਸ ਤੋੜ ਦਿੰਦੇ ਨੇ। ਤਾਂ ਕਿ ਜਿਵੇਂ ਕੋਈ ਪੈਸਾ ਮੰਗਦਾ ਬਾਅਦ 'ਚੋਂ ਕਿਸੇ ਨੂੰ ਦਿਲ ਨਹੀਂ ਕਰਦਾ ਬਾਅਦ 'ਚੋਂ ਪੈਸੇ ਦੇਣ ਨੂੰ, ਕਿਉਂਕਿ ਇੱਕ ਬੰਦੇ ਦੇ ਕਰਕੇ ਦੂਜੇ ਨੂੰ ਪੈਸੇ ਦੇਣ ਤੋਂ ਫਿਰ ਡਰ ਲੱਗਦਾ ਵਾ। ਆਪਣੇ ਪੈਸੇ ਮੰਗਣ ਲੱਗਿਆ ਬਾਅਦ 'ਚੋਂ ਤਰਲੇ ਕਰਨੇ ਪੈਂਦੇ ਆ, ਮਿੰਨਤਾਂ ਕਰਨੀਆਂ ਪੈਂਦੀਆਂ, 6 ਮਹੀਨੇ ਸਾਲ ਲੰਘ ਜਾਂਦਾ ਵਾ। ਕਈ ਤੇ ਵਾਰੀ ਤਾਂ ਪੈਸੇ ਮਰ ਜਾਂਦੇ ਆ, ਆਪਣੇ ਪੈਸੇ ਮਰ ਜਾਂਦੇ ਆ। ਜੇ ਆਪਾਂ ਕਿਸੇ ਪੁਲਿਸ ਰਿਪੋਰਟ ਕਰੀਏ, ਕਿਸੇ ਨੇ ਕਮੇਟੀਆਂ ਪਾਈਆਂ ਹੁੰਦੀਆਂ ਵਾ, ਕੋਈ ਕਮੇਟੀ ਲੈ ਕੇ ਭੱਜ ਜਾਂਦਾ ਵਾ, ਕਿਸੇ ਨੇ ਵਿਆਜੀ ਦਿੱਤੇ ਹੁੰਦੇ ਆ, ਵਿਆਜੀ ਲੈ ਕੇ ਭੱਜ ਜਾਂਦਾ ਵਾ। ਜੇ ਆਪਾਂ ਕਿਸੇ ਨੂੰ ਪੁਲਿਸ ਕੰਪਲੇਂਟ ਕਰੀਏ ਤਾਂ ਪੁਲਿਸ ਵਾਲੇ ਵੀ ਆਂਹਦੇ ਆ ਕਿ ਇਹਦਾ ਕੋਈ ਸਬੂਤ ਨਹੀਂ ਹੈਗਾ। ਕੀ ਸਬੂਤ ਆ? ਕਮੇਟੀਆਂ ਦਾ ਕੋਈ ਸਬੂਤ ਨਹੀਂ ਹੈਗਾ ਕਿ ਤੁਸੀਂ ਪੈਸੇ ਦਿੱਤੇ ਆ ਕਿ ਨਹੀਂ ਦਿੱਤੇ। ਵਿਆਜੀ ਪੈਸੇ ਦੇ ਕਾਨੂੰਨ ਨਹੀਂ ਹੈਗਾ ਕਿ ਤੁਸੀਂ ਵਿਆਜੀ ਪੈਸੇ ਦੇ ਸਕਦੇ ਹੋ। ਤਾਂ ਹੀ ਪੁਲਿਸ ਵਾਲੇ ਵੀ ਆਂਹਦੇ ਵੀ ਆਪਾਂ ਇਹਦੇ ਵਿੱਚ ਕੀ ਕਰ ਸਕਦੇ ਹਾਂ। ਇਵੇਂ ਹੀ ਆਪਣੇ ਪੈਸੇ ਮਰ ਜਾਂਦੇ ਆ। ਲੋਕ ਪੈਸੇ ਦੇਣ ਲੱਗਿਆਂ ਕੁਝ ਹੋਰ ਹੁੰਦੇ ਆ ਅਤੇ ਲੈਣ ਲੱਗਿਆਂ ਕੁਝ ਹੋਰ ਹੋ ਜਾਂਦੇ ਆ। ਸੋ ਮੈਂ ਜਿਹੜੇ ਲੋਕ ਇੱਦਾਂ ਕਰਦੇ ਆ, ਮੈਂ ਉਹਨਾਂ ਨੂੰ ਰਿਕੁਐਸਟ ਕਰਨਾ ਚਾਹੂੰਗਾ, ਬੇਨਤੀ ਕਰਨਾ ਚਾਹੂੰਗਾ ਕਿ ਇਵੇਂ ਨਾ ਕਰਿਆ ਕਰੋ। ਜੇ ਆਪਾਂ ਕਿਸੇ ਕੋਲ ਪੈਸੇ ਲਏ ਆ ਤਾਂ ਉਹਨੂੰ ਸਮੇਂ ਸਿਰ ਵਾਪਸ ਦੇ ਦਿਆ ਕਰੋ, ਤਾਂ ਕਿ ਆਪਾਂ ਕਿਸੇ ਦੀ ਹੋਰ ਵੀ ਹੈਲਪ ਕਰ ਸਕੀਏ। ਇਵੇਂ ਹੀ ਜੇ ਆਪਾਂ ਕਿਸੇ ਦੀ ਹੈਲਪ ਕਰਦੇ ਹਾਂ ਨਾ, ਤਾਂ ਜੇ ਅੱਗਿਓਂ ਪੈਸਾ ਕੋਈ ਨਾ ਦੇਵੇ ਤਾਂ ਫਿਰ ਵਿਸ਼ਵਾਸ ਟੁੱਟ ਜਾਂਦਾ ਵਾ, ਫਿਰ ਦੂਜੇ ਬੰਦੇ ਨੂੰ ਵੀ ਪੈਸੇ ਦੇਣ ਨੂੰ ਦਿਲ ਨਹੀਂ ਕਰਦਾ। ਜ਼ਿਆਦਾ ਕੀ ਦੂਰ ਜਾਣਾ, ਆਪਣੇ ਰਿਸ਼ਤੇਦਾਰਾਂ ਦੀ ਸੁਣ ਲਓ। ਜੇ ਆਪਾਂ ਖਾਸ ਕਰਕੇ ਆਪਣੇ ਰਿਸ਼ਤੇਦਾਰ ਹੀ ਇਵੇਂ ਕਰਦੇ ਆ। ਕਈ ਤਾਂ ਕਿਸੇ ਕੋਲ ਪੈਸੇ ਲੈਣੇ ਹੋਵੇ ਨਾ ਆਪਣੇ, ਤਾਂ ਆਉਣਾ ਜਾਣਾ ਛੱਡ ਦਿੰਦੇ ਆ, ਫੋਨ ਕਰਨੋਂ ਬੰਦ ਕਰ ਦਿੰਦੇ ਆ ਕਿ ਇਹਨਾਂ ਦੇ ਪੈਸੇ ਦੇਣੇ ਆਪਾਂ, ਐਵੇਂ ਪੈਸੇ ਮੰਗ ਲਊਗਾ। ਅਤੇ ਪੈਸੇ ਕਰਕੇ ਵਿਵਹਾਰ ਖਰਾਬ ਹੋ ਜਾਂਦਾ ਵਾ, ਰਿਸ਼ਤੇਦਾਰੀਆਂ ਟੁੱਟ ਜਾਂਦੀਆਂ ਆਪਣੀਆਂ।
ਇਵੇਂ ਆਪਣੇ ਕਈ ਰਿਸ਼ਤੇਦਾਰ ਵੀ ਕਰਦੇ ਆ, ਰਿਸ਼ਤੇਦਾਰੀ ਖਤਮ ਕਰ ਦਿੰਦੇ ਆ ਇੱਕ ਪੈਸਿਆਂ ਕਰਕੇ। ਅਤੇ ਜਦੋਂ ਲੈਣੇ ਹੋਵੇ ਉਦੋਂ ਤਰਲੇ ਮਿੰਨਤਾਂ ਕਰਦੇ ਆ ਕਿ ਅੱਜ ਦੇ ਦਾਂਗੇ, ਭਲਕੇ ਦੇ ਦਾਂਗੇ, ਮਹੀਨੇ ਵਾਸਤੇ ਦੇ ਦੇ, ਥੋੜ੍ਹੇ ਦੇ ਦੇ। ਜਦੋਂ ਬੰਦਾ ਦੇ ਦਿੰਦਾ ਨਾ, 6 ਮਹੀਨੇ ਸਾਲ ਵਹਿੰਦਾ, ਉਹਨੇ ਤਾਂ ਆਪਣੇ ਪੈਸੇ ਮੰਗਣੇ ਹੁੰਦੇ ਆ। ਜਦੋਂ ਪੈਸੇ ਮੰਗ ਲੈਂਦਾ ਵਾ, ਉਦੋਂ ਫਿਰ ਕਈ ਕਈ ਵਾਰ ਤਾਂ ਫੋਨ ਨਹੀਂ ਚੁੱਕਦੇ ਅਤੇ ਕਈ ਵਾਰੀ ਫਿਰ ਰਿਸ਼ਤੇਦਾਰੀ ਟੁੱਟ ਜਾਂਦੀ। ਇਵੇਂ ਟੁੱਟ ਜਾਂਦੀ ਹੈ ਰਿਸ਼ਤੇਦਾਰੀ ਵਿੱਚ, ਅਣਬਣ ਬਣ ਜਾਂਦੀ ਆ, ਆਉਣਾ ਜਾਣਾ ਛੱਡ ਦਿੰਦੇ ਲੋਕ ਜ਼ਿਆਦਾਤਰ। ਹੁਣ ਤਾਂ ਇੱਦਾਂ ਹੀ ਹੋਣ ਡਿਆ ਵਾ, ਜੇ ਕੋਲ ਪੈਸੇ ਚਾਰ ਹੈਗੇ ਆ ਤਾਂ ਰਿਸ਼ਤੇਦਾਰੀ ਆ, ਜੇ ਨਹੀਂ ਤੁਹਾਡੇ ਕੋਲ ਪੈਸਾ ਤਾਂ ਅੱਜ ਕੱਲ੍ਹ ਕੋਈ ਨਹੀਂ ਆਉਂਦਾ ਜਾਂਦਾ ਅਤੇ ਕੋਈ ਕਿਸੇ ਨੂੰ ਫੋਨ ਨਹੀਂ ਕਰਦਾ। ਸੋ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਜੇ ਆਪਾਂ ਪੈਸੇ ਕਿਸੇ ਕੋਲ ਲਏ ਆ ਤਾਂ ਸਮੇਂ ਸਿਰ ਵਾਪਸ ਕਰਿਆ ਕਰੋ, ਠੀਕ ਹੈ ਜੀ। ਪੈਸੇ ਬੜੀ ਮਿਹਨਤ ਨਾਲ ਬਣਦੇ ਆ ਅਤੇ ਪੈਸੇ ਲੈ ਕੇ ਮੁੱਕਰਿਆ ਨਾ ਕਰੋ, ਸਮੇਂ ਸਿਰ ਪੈਸੇ ਵਾਪਸ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ, thank you.